ਦੇਖੋ, ਇਹ ਬੜਾ ਦੁਖਦਾਈ ਘਟਨਾ ਹੋਈ ਹੈ ਜਿਹੜਾ ਅਮਰਨਾਥ ਯਾਤਰੀਆਂ ਦੇ ਉੱਤੇ ਅਟੈਕ ਕੀਤਾ ਗਿਆ ਹੈ। ਔਰ ਇਹ ਤੋਂ ਇਹ ਵੀ ਸਿੱਧ ਹੁੰਦਾ ਹੈ ਕਿ ਜਿਹੜਾ ਆਤੰਕਵਾਦੀ ਹੈ, ਉਹਦਾ ਕੋਈ ਧਰਮ ਨਹੀਂ ਹੁੰਦਾ, ਕਿਉਂਕਿ ਜੋ ਇਨਸਾਨ ਪਰਮਾਤਮਾ ਦੇ ਵਿੱਚ ਆਸਥਾ ਔਰ ਵਿਸ਼ਵਾਸ ਰੱਖਦਾ ਹੈ, ਉਹ ਕਦੀ ਵੀ ਪਰਮਾਤਮਾ ਦੇ ਘਰ ਜਾਣ ਵਾਲੇ ਕਿਸੇ ਵਿਅਕਤੀ ਦੇ ਉੱਤੇ ਅਟੈਕ ਨਹੀਂ ਕਰੇਗਾ। ਇਸ ਤੋਂ ਇਹ ਸਪਸ਼ਟ ਹੋ ਜਾਂਦਾ ਹੈ ਔਰ ਅਸੀਂ ਨਿੰਦਾ ਕਰਦੇ ਹਾਂ ਜਿਹੜੀ ਉੱਥੇ ਬੀਜੇਪੀ ਦੀ ਗਠਬੰਧਨ ਵਾਲੀ ਸਰਕਾਰ ਹੈ ਉਹਦੀ ਵੀ ਔਰ ਬੀਜੇਪੀ ਦੀ ਵੀ, ਕਿਉਂਕਿ ਬੀਜੇਪੀ ਵੀ ਚੁੱਪ ਬੈਠੀ ਹੋਈ ਹੈ ਇਸ ਮੁੱਦੇ ਦੇ ਉੱਤੇ। ਔਰ ਨਾਲ ਦੀ ਨਾਲ ਮੈਂ Punjab ਦੇ ਜਿਹੜੇ ਸਾਬਕਾ ਮੁੱਖ ਮੰਤਰੀ, ਉਹਨਾਂ ਦੇ ਬਾਰੇ ਵੀ ਇਹ ਗੱਲ ਕਹਿਣਾ ਚਾਹਾਂਗੀ ਕਿ ਹੱਲੇ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪੈਟਰਨ ਪ੍ਰਕਾਸ਼ ਸਿੰਘ ਬਾਦਲ ਔਰ ਉਹਨਾਂ ਦੇ ਸੁਪੁੱਤਰ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਜੀ ਔਰ ਉਹਨਾਂ ਦੀ ਨੂੰਹ ਰਾਣੀ ਜਿਹੜੀ ਸੈਂਟਰ ਦੀ ਹਿੰਦੂ ਸਰਕਾਰ ਦੇ ਵਿੱਚ ਇੱਕ ਮੰਤਰੀ ਬਣ ਕੇ ਬੈਠੀ ਹੈ, ਇਹਨਾਂ ਤਿੰਨਾਂ ਵੱਲੋਂ ਹੱਲੇ ਤੱਕ ਹਿੰਦੂ ਧਰਮ ਸਮਾਜ ਵਾਸਤੇ ਇਹਨਾਂ ਨੇ ਇੱਕ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ। ਔਰ ਮੈਂ ਇਹ ਵੀ ਗੱਲ ਤੁਹਾਡੇ ਸਾਹਮਣੇ ਲੈ ਕੇ ਆਉਣਾ ਚਾਹੁੰਦੀ ਹਾਂ ਕਿ ਬਤੌਰ ਮੁੱਖ ਮੰਤਰੀ ਜਦੋਂ ਹਿਮਾਲਯਨ ਸੁਨਾਮੀ ਆਈ ਹੈ Punjab ਦੇ ਵਿੱਚ, ਹਿੰਦੂ ਸ਼ਰਧਾਲੂਆਂ ਵਾਸਤੇ Punjab ਰੋਡਵੇਜ਼ ਦੀ, ਪੀਆਰਟੀਸੀ ਦੀ ਇੱਕ ਸਿੰਗਲ ਬੱਸ ਵੀ ਪ੍ਰਕਾਸ਼ ਸਿੰਘ ਬਾਦਲ ਜੀ ਨੇ ਜਿਹੜਾ ਹਿੰਦੂ ਸ਼ਰਧਾਲੂਆਂ ਵਾਸਤੇ ਨਹੀਂ ਸੀ ਭੇਜੀ ਕਿ ਉਹ Punjab ਵਾਪਸ ਆ ਸਕਣ। ਔਰ ਇਹਨਾਂ ਸਾਰੀਆਂ ਗੱਲਾਂ ਤੋਂ ਇਹਨਾਂ ਦੀ ਮਾਨਸਿਕਤਾ ਝਲਕਦੀ ਹੈ ਕਿ ਕਿੰਨੀ ਛੋਟੀ ਔਰ ਤੰਗ ਸੋਚ ਰੱਖਦੇ ਨੇ ਇਹ ਹਿੰਦੂ ਸਮਾਜ ਵਾਸਤੇ। ਔਰ ਜਦੋਂ ਵੋਟਾਂ ਆਉਂਦੀਆਂ, ਇਹ ਆਪਣੇ ਆਪ 'ਚ ਸੈਕੂਲਰਿਜ਼ਮ ਦਾ ਚੋਲਾ ਪਾ ਕੇ ਘੁੰਮਣਾ ਸ਼ੁਰੂ ਹੋ ਜਾਂਦੇ ਹੈ, ਪਰ ਅੰਦਰ ਅੰਦਰ ਇਹ ਸਪਸ਼ਟ ਹੋ ਜਾਂਦਾ ਹੈ ਕਿ ਇਹ ਹਿੰਦੂ ਕੌਮ ਨੂੰ ਦੇਖਣਾ ਵੀ ਨਹੀਂ ਚਾਹੁੰਦੇ। ਦੇਖੋ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਹੜੇ ਬੜੇ ਵੱਡੇ ਡਰਾਮੇਬਾਜ਼ ਨੇ। ਪਹਿਲੇ ਇਹਨਾਂ ਨੇ ਨਹਿਰ ਵਾਸਤੇ ਜਗ੍ਹਾ ਐਲੋਕੇਟ ਕਰਾਈ ਸੀਗੀ। ਬਾਅਦ ਦੇ ਵਿੱਚ ਜਦੋਂ ਇਹਨਾਂ ਨੂੰ ਲੱਗਾ ਕਿ ਪਾਣੀਆਂ ਦੇ ਰਾਖੇ ਦਾ ਟਾਈਟਲ ਜਿਹੜਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਮਿਲ ਗਿਆ ਹੈ, ਔਰ ਇਹਨਾਂ ਨੇ ਉਹ ਜ਼ਮੀਨਾਂ ਜਿਹੜੀਆਂ ਲੋਕਾਂ ਨੂੰ ਵਾਪਸ ਕਰ ਦਿੱਤੀਆਂ। ਸਾਰੀ ਡਰਾਮੇਬਾਜ਼ੀ ਹੈ। ਔਰ ਐਸਵਾਈਐਲ ਦਾ ਜਿਹੜਾ ਇਸ਼ੂ ਹੈਗਾ, it is with the court. Court ਦੇ ਅੱਗੇ ਜਿਹੜਾ ਹੈ ਸਰਕਾਰਾਂ ਕਮਜ਼ੋਰ ਪੈ ਜਾਂਦੀਆਂ। ਉੱਥੇ ਤੁਹਾਨੂੰ ਕੋਰਟ ਦੇ ਅੱਗੇ, ਕੋਰਟ ਦੇ ਫੈਸਲੇ ਦੇ ਅੱਗੇ, ਸੁਪਰੀਮ ਕੋਰਟ ਦੇ ਫੈਸਲੇ ਦੇ ਅੱਗੇ ਗੋਡੇ ਟੇਕਣੇ ਪੈਣਗੇ। ਕੈਪਟਨ ਅਮਰਿੰਦਰ ਸਿੰਘ ਜੀ ਹਰ ਮੁਮਕਿਨ ਕੋਸ਼ਿਸ਼ ਕਰ ਰਹੇ ਨੇ ਕਿ Punjab ਦੇ ਪਾਣੀ ਨੂੰ ਜਿਹੜਾ ਬਚਾਇਆ ਜਾ ਸਕੇ ਔਰ ਇਹ ਮਸਲਾ ਜਿਹੜਾ ਹੈ ਇਹਨੂੰ ਰਿਜ਼ੋਲਵ ਕੀਤਾ ਜਾ ਸਕੇ। ਬਕਾਇਦਾ ਜਿਹੜਾ ਕੇਂਦਰ ਦੀ ਸਰਕਾਰ ਹੈਗੀ ਹੈ, ਉੱਥੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਮੀਟਿੰਗਾਂ ਕਰਕੇ ਔਰ ਈਵਨ ਜਿਹੜੇ ਵਾਟਰ ਰਿਸੋਰਸਸ ਮਿਨਿਸਟਰ ਹੈਗੇ ਆ ਜਿਹੜੇ, ਉਹਨਾਂ ਦੇ ਨਾਲ ਇਹ ਮੀਟਿੰਗਾਂ ਕਰਕੇ ਇਸ ਮਸਲੇ ਨੂੰ ਸੁਲਝਾਉਣ ਦੀ ਜਿਹੜਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਫੂਲਕਾ ਸਾਹਿਬ 20-20, 25-25 ਲੱਖ ਰੁਪਇਆ ਲੈਂਦੇ ਆ ਜੀ ਇੱਕ ਪੇਸ਼ੀ ਦਾ ਕੋਰਟ ਦੇ ਵਿੱਚ, ਤੇ ਐਨੇ ਪੈਸੇ ਕਿਹੜਾ ਗਵਾਏਗਾ? ਇਹਨਾਂ ਦੀ ਜਿਹੜੀ ਮਨਸ਼ਾ ਹੈਗੀ ਹੈ 84 ਵਿਕਟਮਸ ਨੂੰ ਲੈ ਕੇ ਕੋਈ ਖਾਸ ਨਹੀਂ ਹੈ। ਬਾਕੀ ਪੇਸ਼ੀਆਂ ਜਿਹੜੀਆਂ ਉਹਨਾਂ ਵਿੱਚੋਂ ਨੋਟ ਬਟੋਰਨ ਦੀ ਹੈਗੀ ਹੈ। ਹੁਣ ਇਹਨਾਂ ਨੇ ਦੇਖਿਆ ਸਰਕਾਰ ਤੇ ਇੱਥੇ ਇਹਨਾਂ ਦੀ ਬਣੀ ਨਹੀਂ, ਤੇ ਜਾ ਕੇ ਆਪਣਾ ਜਿਹੜਾ ਕੰਮ ਧੰਦਾ ਕਿਉਂ ਨਾ ਕੀਤਾ ਜਾਵੇ। ਸੋ ਇਸ ਕਰਕੇ ਇਹਨਾਂ ਨੇ ਰੈਜ਼ਿਗਨੇਸ਼ਨ ਦਿੱਤਾ, ਕੋਈ ਬਲੀਦਾਨ ਨਹੀਂ ਹੈ। ਇਹ ਸਿਰਫ ਲੋਕਾਂ ਦੇ ਵਿੱਚ ਹੀਰੋ ਬਣਨ ਦਾ ਇੱਕ ਇਹਨਾਂ ਦਾ ਤਰੀਕਾ ਹੈਗਾ, ਜਿਹੜਾ ਕਿ ਜਨਤਾ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉੱਥੇ 7 ਸਟਾਰਾਂ 'ਚ ਬਹਿੰਦੇ ਨੇ, ਇੱਥੇ ਆ ਕੇ ਸਾਈਕਲ ਚਲਾਣੀ ਸ਼ੁਰੂ ਕਰ ਦਿੰਦੇ Punjab ਦੇ ਵਿੱਚ। ਇਹ ਮੈਂ ਖੁਦ ਆਪਣੇ ਅੱਖੀਂ ਵੀ ਦੇਖ ਚੁੱਕੀ ਹਾਂ, ਮਰੀਡੀਅਨ ਦੇ ਵਿੱਚ ਬੈਠੇ ਸੀਗੇ ਔਰ ਇੱਦਾਂ ਇੱਦਾਂ ਦੇ 7 ਸਟਾਰ ਜਿਹੜੇ ਹੋਟਲ, 7 ਸਟਾਰ ਹੋਟਲਸ ਆ, ਉਹਨਾਂ ਦੇ ਵਿੱਚ ਬੈਠ ਕੇ ਮੀਟਿੰਗਾਂ ਕਰਦੇ। ਇਹ ਕਿੱਧਰ ਦੇ ਆਮ ਆਦਮੀ ਹੈਗੇ ਆ ਜਿਹੜੇ 25-25 ਲੱਖ ਰੁਪਇਆ ਇੱਕ ਪੇਸ਼ੀ ਦਾ ਵੀ ਲੈਂਦੇ ਆ? 100 ਦਿਨ ਦੇ ਵਿੱਚ ਆ ਕੇ ਕੈਪਟਨ ਸਾਹਿਬ ਨੇ ਜੋ ਕੰਮ ਕੀਤੇ ਨੇ, ਉਹ ਜਨਤਾ ਦੇ ਸਾਹਮਣੇ ਹੈ ਕਿ ਜਿਹੜਾ ਇੱਕ ਤਾਂ ਫਾਰਮਰਸ ਦਾ ਲੋਨ ਮਾਫ ਕੀਤਾ ਹੈ, ਫਿਰ ਕਈ ਇਹੋ ਜਿਹੇ ਚੀਜ਼ਾਂ ਜਿਹੜੀਆਂ ਅਬੋਲਿਸ਼ ਕੀਤੀਆਂ, ਜਿੱਦਾਂ ਕਿ ਡੀਟੀਓ ਦੀ ਪੋਸਟ ਅਬੋਲਿਸ਼ ਕੀਤੀ ਹੈ। ਬਹੁਤ ਸਾਰੇ ਕੰਮ ਜਿਹੜੇ ਕੈਪਟਨ ਸਰਕਾਰ ਨੇ ਆ ਕੇ ਕੀਤੇ ਹੈ ਔਰ ਪੈਨਸ਼ਨ ਵੀ ਹੁਣ ਵਧਾ ਕੇ ਮਿਲਣੀ ਹੈਗੀ ਹੈ। ਨਵੀਆਂ ਚੀਜ਼ਾਂ ਬਹੁਤ ਕੀਤੀਆਂ ਜਾ ਰਹੀਆਂ ਔਰ 10 ਸਾਲ ਦਾ ਜਿਹੜਾ ਪਾਇਆ ਹੋਇਆ ਖਿਲਾਰਾ ਇਹਨਾਂ ਦਾ, ਅਕਾਲੀ ਭਾਜਪਾ ਦਾ, ਉਹ ਸਮੇਟਣ ਦੇ ਵਿੱਚ ਵੀ ਸਾਨੂੰ ਟਾਈਮ ਲੱਗਣਾ। ਔਰ ਵਿਰੋਧੀ ਧਿਰ ਜਿਹੜਾ ਕਹਿੰਦੀ ਫਿਰਦੀ ਹੈ, ਅਕਾਲੀ ਭਾਜਪਾ ਤੇ ਵਿਰੋਧੀ ਧਿਰ ਦਾ ਵੀ ਇਹਨਾਂ ਨੂੰ ਲੋਕਾਂ ਨੇ ਔਕਾਤ ਨਹੀਂ ਦਿੱਤੀ, ਇਹਨਾਂ ਨੂੰ ਤੇ ਗੱਲ ਹੀ ਨਹੀਂ ਕਰਨੀ ਚਾਹੀਦੀ ਮੈਨੂੰ ਲੱਗਦਾ ਹੈ, ਕਿਉਂਕਿ ਇਹਨਾਂ ਨੂੰ ਇੰਨੀ ਵੋਟਾਂ ਹੀ ਨਹੀਂ ਮਿਲੀਆਂ। ਹੱਲੇ ਤੇ ਇਹ 17 ਕੇ 16 ਦੇ ਉੱਤੇ ਸਿਮਟ ਗਏ ਹੈਗੇ ਆ। ਮੈਨੂੰ ਲੱਗਦਾ ਕਿ ਲੈਟ ਐਮਸੀ Elections ਬੀ, ਤੇ ਉਸ ਤੋਂ ਵੀ ਥੱਲੇ ਇਹਨਾਂ ਦਾ ਗ੍ਰਾਫ ਜਿਹੜਾ ਚਲਾ ਜਾਣਾ, ਕਿਉਂਕਿ ਅੱਜ ਜਿਸ ਤਰ੍ਹਾਂ ਇਹਨਾਂ ਨੇ ਗੁੰਡਾਗਰਦੀ ਮਚਾਈ ਹੋਈ ਸੀ ਇਹਨਾਂ ਦੀ ਸਰਕਾਰ ਦੇ ਟਾਈਮ ਦੇ ਵਿੱਚ ਇਹਨਾਂ ਲੋਕਾਂ ਨੇ, ਅੱਜ ਕੈਪਟਨ ਸਾਹਿਬ ਨੇ ਉਹ ਜਿਹੜਾ ਸਿਸਟਮ ਬਿਲਕੁਲ ਹੀ Punjab ਦੇ ਵਿੱਚੋਂ ਸਾਫ਼ ਕਰ ਦਿੱਤਾ ਹੈ ਔਰ ਲੋਕਾਂ ਦੇ ਵਿੱਚ ਜਿਹੜੀ ਬਹੁਤ ਠੱਲ ਹੈਗੀ ਹੈ। ਔਰ ਸੈਕਰੀਲੇਜ ਦੇ ਇਹਨਾਂ ਦੇ ਟਾਈਮ ਦੇ ਵਿੱਚ ਜਿਹੜੇ ਮਾਮਲੇ ਹੋਏ ਸੀ, ਉਹ ਹੱਲ ਨਹੀਂ ਹੋ ਸਕੇ ਔਰ ਸਾਡੇ ਟਾਈਮ ਦੇ ਵਿੱਚ ਹੁਣ ਤੱਕ 12 ਹੋਏ ਆ, ਜਿਹਦੇ ਵਿੱਚੋਂ ਕਿ 11 ਅਸੀਂ ਹੱਲ ਵੀ ਕਰ ਚੁੱਕੇ ਹਾਂ। ਜਿਹੜੇ ਲੋਕ ਜਿਨ੍ਹਾਂ ਨੇ ਇਹ ਵਧੀਕੀ ਕੀਤੀ ਹੈ, ਜਿਨ੍ਹਾਂ ਨੇ ਇਹ ਪਾਪ ਕੀਤਾ ਹੈ, ਉਹਨਾਂ ਨੂੰ ਫੜਿਆ ਵੀ ਜਾ ਚੁੱਕਾ ਹੈ। ਦੇਖੋ, ਕੇਬਲ ਦੇ ਮਾਮਲੇ ਦੇ ਉੱਤੇ ਨਵਜੋਤ ਸਿੰਘ ਸਿੱਧੂ ਸਾਹਿਬ ਬਹੁਤ ਚੰਗੀ ਤਰ੍ਹਾਂ ਇਹਨੂੰ ਟੇਕ ਅਪ ਕਰ ਰਹੇ ਆ ਔਰ ਇਹ ਨਹੀਂ ਹੁੰਦਾ ਕਿ ਤੁਸੀਂ ਆਂਦੇ ਅਗਲੇ ਨੂੰ ਫੜ ਕੇ ਜੇਲ੍ਹ ਦੇ ਵਿੱਚ ਦੇ ਦਿਓ। ਬਕਾਇਦਾ ਤੌਰ ਤੇ ਸਾਰਾ ਕੁਝ ਡਾਕੂਮੈਂਟਸ ਤਿਆਰ ਹੁੰਦੇ ਆ, ਚੀਜ਼ ਤਿਆਰ ਹੁੰਦੀ ਹੈ, ਉਹਨੂੰ ਲਾਅ ਜਿਹੜਾ ਹੈ, law takes its own course, ਉਹਨੂੰ ਟਾਈਮ ਲੱਗਦਾ ਹਰ ਚੀਜ਼ ਨੂੰ। ਔਰ ਜਿੱਥੇ ਤੱਕ ਇਹ ਗੱਲ ਹੈਗੀ ਹੈ ਕਿ ਅਸੀਂ ਬੈਕ ਫੁੱਟ ਤੇ, ਬੈਕ ਫੁੱਟ ਤੇ ਕੋਈ ਨਹੀਂ, ਬਿਲਕੁਲ ਜਿਹੜਾ ਹੈ, ਜਿਹੜੇ ਲੋਕ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਜਿਹੜੀ ਹੈ ਦਵਾਈ ਜਾਏਗੀ। ਦੇਖੋ, ਇਹਦੇ ਉੱਤੇ ਮੇਰਾ ਤੇ ਬੜਾ ਸਿੱਧਾ ਸਿੱਧਾ ਮੇਰਾ ਵਿਊ ਹੈਗਾ ਕਿ ਜੇ ਅੱਜ ਬਿਕਰਮ ਮਜੀਠੀਆ ਦਾ ਨਾਮ ਈਡੀ ਵੱਲੋਂ ਨਹੀਂ ਦਿੱਤਾ ਗਿਆ, ਤੁਸੀਂ ਦੇਖੋ ਕਿ ਹਰਸਿਮਰਤ ਕੌਰ ਬਾਦਲ ਮੈਨੂੰ ਲੱਗਦਾ ਹੈ ਸੈਂਟਰ ਮਿਨਿਸਟਰੀ ਦੇ ਵਿੱਚ ਬੈਠੀ ਇਸ ਕਰਕੇ ਹੈ ਕਿ ਆਪਣੇ ਭਰਾ ਨੂੰ ਬਚਾ ਸਕੇ। ਔਰ ਜਦੋਂ ਦਾ ਇਹਦੇ ਭਰਾ ਦਾ ਨਾਮ ਆਇਆ ਹੈ ਇਸ ਸਕੈਮ ਦੇ ਵਿੱਚ, ਇਹ ਬੋਲੀ ਨਹੀਂ ਹੈ। ਔਰ ਸਪਸ਼ਟ ਹੋ ਜਾਂਦਾ ਹੈ ਕਿ ਮੋਦੀ ਸਾਹਿਬ ਦਾ ਔਰ ਇਹਨਾਂ ਦੀ ਸਰਕਾਰ ਦਾ ਡਰੱਗਸ ਨੂੰ ਲੈ ਕੇ ਕਿਹੋ ਜਿਹਾ ਵਿਊ ਹੈ। ਇਹ ਜਿਹੜੇ ਦੋਸ਼ੀ ਲੋਕ ਨੇ, ਉਹਨਾਂ ਨੂੰ ਬਕਾਇਦਾ ਤੌਰ ਤੇ ਬਚਾਇਆ ਗਿਆ ਹੈ। ਇਹ ਜਿਹੜੀ ਜਾਂਚ ਸੀਗੀ, ਇਹ ਕੇਂਦਰ ਸਰਕਾਰ ਦੇ ਹੱਥ ਸੀਗੀ ਔਰ ਕੇਂਦਰ ਸਰਕਾਰ ਦੇ ਵਿੱਚ ਹੁੰਦਿਆਂ ਹਰਸਿਮਰਤ ਨੇ ਆਪਣੇ ਭਰਾ ਨੂੰ ਬਚਾਉਣ ਵਾਸਤੇ ਜਿਹੜਾ ਹਰ ਹੀਲਾ ਕੀਤਾ। ਔਰ ਬੜੇ ਦੁੱਖ ਦੀ ਗੱਲ ਹੈਗੀ ਆ, ਅੱਜ ਜਿਹੜੇ ਹਜ਼ਾਰਾਂ ਲੋਕ ਮੌਤ ਦੇ ਘਾਟ ਉਤਰ ਚੁੱਕੇ ਹੈ ਜਿਹੜਾ ਡਰੱਗਸ ਦੀ ਵਜ੍ਹਾ ਦੇ ਨਾਲ Punjab ਦੇ ਵਿੱਚ, ਔਰ ਇਹੋ ਜਿਹੇ ਲੋਕਾਂ ਨੂੰ ਬਚਾਉਣਾ ਮੈਨੂੰ ਲੱਗਦਾ ਹੈ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਗਲਤ ਕੰਮ ਹੈ। ਔਰ ਜਨਤਾ ਨੇ ਇਹਨਾਂ ਨੂੰ ਆਲਰੇਡੀ Elections ਦੇ ਵਿੱਚ ਸਬਕ ਸਿਖਾ ਦਿੱਤਾ ਹੈਗਾ ਔਰ ਅੱਗੇ ਜਨਤਾ ਜਿਹੜਾ ਮੈਨੂੰ ਲੱਗਦਾ ਹੋਰ ਸਬਕ ਸਿਖਾਏਗੀ।